ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕੱਚੇ ਪੱਕੇ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਮਨਿਆਲੇ ਦੇ ਬਿਲਕੁਲ ਲਾਗੇ ਪਿੰਡ ਆ, ਠੀਕ ਆ ਜੀ। ਸੋ ਸਾਰੇ ਭਰਾ ਜਾਣਦੇ ਆ ਜਿਹੜੇ ਇਧਰਲੀ ਸਾਈਡ ਵਾਲੇ ਆ। ਇੱਕ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਦੂਜਾ ਸੂਆ ਸੂਣਾ ਇਸ ਵੈੜ ਨੇ, ਗੱਭਣ ਆ ਤਿਆਰੀ ਵਾਲੀ। ਸਭ ਤੋਂ ਪਹਿਲਾਂ ਹਰਪ੍ਰੀਤ, ਕੀ ਹਾਲ ਨੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਇੱਕ ਹਰਪ੍ਰੀਤ, ਇਹ ਗੱਬਣ ਵੈੜ ਆਪਾਂ ਜਿਹੜੀ ਦਿਖਾ ਰਹੇ ਆ, ਕਿੰਨਵੇਂ ਸੂਬੇ ਸੂਣਾ ਇਹਨੇ?
ਹਾਂਜੀ ਹਾਂਜੀ, ਸੂਆ ਵੀਰ ਜੀ ਦੂਜਾ।
ਦੂਜਾ ਸੂਆ, ਤੇ ਸਮਾਂ ਹਜੇ ਬਿਲਕੁਲ ਖੁੱਲਾ ਡੁੱਲਾ, ਕਿੰਨਾ ਕੁ ਲੈ ਜੂਗੀ?
ਹਾਂਜੀ, ਹਫਤਾ ਦਸ ਦਿਨ ਖੜਦੀ ਹੈ ਜੀ।
ਲਓ ਵੀ ਇੱਕ ਹਫਤਾ ਦੋਸਤੋ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਇਧਰੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਲੇਵੇ ਵਾਲੇ ਪਾਸਿਓਂ, ਤੁਸੀਂ ਮਾਰੋ ਝਾਤ। ਆਹ ਦੇਖੋ ਜੀ, ਸੋ ਅਡਰ ਕੁਆਲਿਟੀ ਬਹੁਤ ਸੋਹਣੀ ਹੈ। ਅੱਠ ਲੈ ਜੇ, ਦਸ ਲੈ ਜੇ, ਸੋ ਸਮਾਂ ਹਜੇ ਇੰਨਾ ਕੁ ਲੈ ਜੂਗੀ ਆਰਾਮ ਦੇ ਨਾਲ। ਲੈ ਵੀ ਹਰਪ੍ਰੀਤ, ਗਾਂਹ ਨੂੰ ਤੋਰੀ ਵੀਰ। ਆਹ ਦੇਖੋ,
ਅੱਛਾ, ਢਿੱਲਾਂ ਢੁੱਲਾਂ ਇੱਕ ਨਾ ਚੈੱਕ ਕਰਾ ਦਿਓ।
ਲਓ ਜੀ, ਢਿੱਲ ਬਹੁਤ ਆ, ਠੀਕ ਆ ਜੀ। ਲੇਵੇ ਦੇ ਵਿੱਚ ਲੜਾ ਲੁੜਾ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਹੀ ਲੈਣਾ, ਢਿੱਲ ਕਾਫੀ ਆ। ਬਾਕੀ ਰੰਗ ਬਾਜ ਆ, ਉੱਤੋਂ ਪਲੀ ਸਫੀ ਪੂਰੀ ਆ, ਕੋਈ ਲਿੱਸੀ ਫਿੱਕੀ ਨੀ ਗੀ। ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਡਿਮਾਂਡ ਦੀ ਸੱਠ ਕਰਤੀ ਸੀ, ਤੇ ਦੇਣੀ ਕਿੰਨੇ ਦੀ ਹੈ ਜੈਸ ਨੂੰ?
ਹਾਂਜੀ, ਸਤਵੰਜਾ ਹਜ਼ਾਰ ਦੀ ਜੈਸ ਨੂੰ।
ਲਓ ਜੀ, ਸਤਵੰਜਾ ਹਜ਼ਾਰ ਦੀ ਇਹ ਯੈਸ ਨੋ ਆ, ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਕਾਲ ਤੁਸੀਂ ਕਰਨੀ ਆ, ਠੀਕ ਆ ਜੀ। ਸਤਵੰਜਾ ਹਜ਼ਾਰ ਦੀ ਇਹ ਅੱਜ ਵੈੜ ਮਿਲ ਜੂਗੀ। ਥੱਲਿਓ ਲੇਵਾ ਲੂਵਾ ਕਰਮ ਵਾਲੀ ਚੰਗਾ ਖੋਲੂਗੀ, ਬਾਕੀ ਤੁਸੀਂ ਢਿੱਲ ਤੋਂ ਲੜਾਂ ਤੋਂ ਇੱਕ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਬਿਲਕੁਲ ਫਿਕਸ ਇੱਕ ਕੰਪੈਕਟ ਅਡਰ ਬਣਾਊਗੀ। ਸੋ ਸਤਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਭਰਾਵਾਂ ਨੂੰ। ਸੋ ਕਾਫੀ ਸੋਹਣਾ ਲੇਵਾ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।